ਸਾਥੀਓ, ਸਤਿ ਸ੍ਰੀ ਅਕਾਲ। ਇਹ ਆਪਣੇ ਕੋਲੇ ਝੋਟੀ ਆ ਜਿਹੜੀ ਤੁਹਾਨੂੰ ਦਿਖਾ ਰਹੇ ਆ, ਤੇ ਇਹ ਆਪਣਾ ਪਿੰਡ ਹੈਗਾ ਟੱਲ ਵਾਲੀ, ਮਹਿਰਾਜ, ਮਹਿਰਾਜ ਦੇ ਕੋਠੇ ਆ ਟੱਲ ਵਾਲੀ। ਤੇ ਇਹ ਆਪਣੇ ਦੋਸਤ ਨੇ ਜਿਨ੍ਹਾਂ ਕੋਲੇ ਝੋਟੀ ਆ। ਇਹਦਾ ਮੁੰਡੇ ਦਾ ਨਾਂ ਹੈਗਾ ਲੁੱਦਰ। ਹਾਂ, ਲੂਦਰ ਸਿੰਘ ਨਾ?
ਹਾਂ ਹਾਂਜੀ।
ਹੂੰ। ਤੇ ਝੋਟੀ ਇਹ ਕਿਵੇਂ ਸੂਏ?
ਪਹਿਲੇ ਸੂਈ ਹੈ।
ਇਹ ਜਾਣੀ ਪਹਿਲਣ ਝੋਟੀ ਆ, ਹਨਾ?
ਹਾਂ।
ਹੂੰ। ਤੇ ਝੋਟੀ ਬਹੁਤ ਵਧੀਆ, ਦੇਖ ਸਕਦੇ ਹੋ ਤੁਸੀਂ। ਇਧਰੋਂ ਵੀ ਦਿਖਾ ਦਿੰਦੇ ਆ, ਸਿੰਗ ਵੀ ਇਹਦੇ ਕੁੰਡੇ ਆ ਬਿਲਕੁਲ। ਆ ਸਾਥੀਓ, ਵੇਖ ਸਕਦੇ ਆ ਆਪਣਾ ਇਹਦਾ ਲੇਵਾ ਵੀ ਤੇ ਥਣ ਵੀ ਇਹਦੇ ਲਗਭਗ ਚਾਰੇ ਠੀਕ ਨੇ। ਅਗਲੇ ਪਾਸਿਓਂ ਵੀ ਤੁਹਾਨੂੰ ਥਣ ਦਿਖਾ ਦਿੰਦੇ ਆ, ਚਾਰੇ ਥਣ ਇੱਕੋ ਜਿਹੇ ਨੇ, ਬਹੁਤ ਵਧੀਆ ਨੇ। ਬਾਕੀ ਆਪਾਂ ਇਹਦੇ ਨਾਲ ਬਾਈ ਨਾਲ ਗੱਲ ਕਰਦੇ ਆਂ ਵੀ ਇਹਦਾ ਰੇਟ ਕੀ ਰੱਖਿਆ। ਰੇਟ ਕਿੰਨਾ ਰੱਖਿਆ ਲੁੱਦਰੇ ਦਾ?
ਰੇਟ ਇੱਕ ਲੱਖ ਵੀਹ ਹਜ਼ਾਰ ਜੀ।
ਹਾਂ, ਰੇਟ ਇਹ ਕਹਿੰਦੇ ਆ ਵੀ ਇੱਕ ਲੱਖ ਵੀਹ ਹਜ਼ਾਰ ਆ। ਬਾਕੀ ਤੁਸੀਂ ਮੌਕੇ ਤੇ ਆ ਕੇ ਇਹਨਾਂ ਨਾਲ ਗੱਲ ਕਰ ਸਕਦੇ ਹੋ ਰੇਟ ਦੇ ਘੱਟ ਵੱਧ ਦੀ। ਤੇ ਬਾਕੀ ਇਹ ਸੂਣ ਦੇ ਵਿੱਚ ਇਹਦੇ ਕਿੰਨੇ ਦਿਨ ਰਹਿ ਗਏ ਹੁਣ?
ਸੱਤ ਦਿਨ ਰਹਿ ਗਏ ਜੀ।
ਹਾਂ ਸਾਥੀਓ, ਇਹਦੇ ਸੂਣ ਦੇ ਰਹਿ ਗਏ ਸੱਤ ਦਿਨ। ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਝੋਟੀ ਆ। ਤੇ ਪਿੰਡ ਤੁਹਾਨੂੰ ਦੱਸਤਾ ਵੀ ਟੱਲ ਵਾਲੀ, ਜੋ ਕਿ ਮਹਿਰਾਜ ਦੇ ਕੋਠੇ ਨੇ, ਤੇ ਇਹਨਾਂ ਦਾ ਨਾਂ ਹੈਗਾ ਲੂਦਰ ਸਿੰਘ, ਜੋ ਕਿ ਆਪਣੇ ਪਿਰਥੀ ਦਾ ਮੁੰਡਾ ਟੱਲ ਵਾਲੀ ਦੇ ਵਿੱਚ। ਤੇ ਤੁਸੀਂ ਪਤਾ ਕਰ ਸਕਦੇ ਹੋ, ਝੋਟੀ ਆਪ ਆ ਕੇ ਵੀ ਦੇਖ ਸਕਦੇ ਹੋ। ਤੇ ਬਾਕੀ ਇਹਨਾਂ ਦਾ ਨੰਬਰ, ਫੋਨ ਨੰਬਰ ਮੈਂ ਬੋਲ ਦਿੰਦਾ, ਤੁਸੀਂ ਫੋਨ ਤੇ ਵੀ ਕੰਟੈਕਟ ਕਰ ਸਕਦੇ ਹੋ। ਫੋਨ ਨੰਬਰ ਬੋਲੀ ਕਿੰਨਾ ਨੇੜੇ?
ਅਠਾਸੀ ਚਾਰ ਸੌ ਸੱਤਰ ਜੀ।
ਦੁਬਾਰੇ ਬੋਲੀ।
ਅਠਾਸੀ ਚਾਰ ਸੌ ਸੱਤਰ ਜੀ।
ਫੋਨ ਨੰਬਰ ਹੈਗਾ ਅਠਾਸੀ ਚਾਰ ਛਿਹੱਤਰ ਅੱਸੀ ਛੇ ਤੇਤੀ। ਫੋਨ ਨੰਬਰ ਦੁਬਾਰੇ ਫੋ ਫੇਰ ਬੋਲ ਦਿੰਦੇ ਹਾਂ, ਅਠਾਸੀ ਚਾਰ ਛਿਹੱਤਰ ਅੱਸੀ ਛੇ ਤੇਤੀ। ਤੁਸੀਂ ਫੋਨ ਤੇ ਵੀ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਹਾਂ, ਤੇ ਵੀਰ ਜੀ ਧੰਨਵਾਦ।